Babushahi Times ਦਾ ਸਵਾਗਤ ਹੈ। ਅ, ਸਿੱਖ ਪ੍ਰਚਾਰਕ Ranjit Singh Dhadrianwale ਦੇ ਖਿਲਾਫ Punjab Police ਵੱਲੋਂ ਦਰਜ ਕੀਤੇ ਗਏ ਰੇ+ਪ ਤੇ ਕ+ਤ+ਲ ਦੇ, ਲੜਕੀ ਦੇ ਰੇ+ਪ ਤੇ ਕ+ਤ+ਲ ਦੇ ਕੇਸ ਵਿੱਚ ਇੱਕ ਨਵਾਂ ਮੋੜ ਆਇਆ, ਨਵਾਂ ਰੁਖ ਆਇਆ। ਉਹ ਇਹ ਹੈ ਕਿ Dhadrianwale ਖੁਦ ਸਾਹਮਣੇ ਆਏ ਨੇ, ਉਹਨਾਂ ਨੇ ਆਪਣਾ ਪੱਖ ਰੱਖਿਆ ਹੈ। ਅ, ਰਣਜੀਤ ਸਿੰਘ ਢੱਡਰੀਆਂ, ਭਾਈ Ranjit Singh Dhadrianwale ਦਾ ਕਹਿਣਾ ਹੈ, ਦਾਅਵਾ ਹੈ ਕਿ ਉਹਨਾਂ ਦਾ ਇਹ ਉਹ ਬੇਕਸੂਰ ਨੇ, ਉਹਨਾਂ ਦਾ ਇਸ ਵਿੱਚ ਕੋਈ ਕਸੂਰ ਨਹੀਂ। ਤੇ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਉਸ ਲੜਕੀ ਜਿਸ ਦਾ ਕਿ ਜਿਸ ਦੇ ਅ, ਕ+ਤ+ਲ ਤੇ ਰੇ+ਪ ਦੇ ਦੋਸ਼ ਵਿੱਚ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ, ਉਸ ਨੇ ਅ, ਆਤਮ ਹੱਤਿਆ ਕੀਤੀ ਸੀ, ਖੁਦਕੁਸ਼ੀ ਕੀਤੀ ਸੀ ਅਤੇ ਉਹਦੀ ਜਿਹੜੀ ਮੌਤ ਉਹ ਬਾਹਰ ਹੋਈ ਸੀ Parmeshwar Duwar ਤੋਂ, ਤੇ ਉਹਦੇ 'ਚ ਉਹਨਾਂ ਦਾ ਕੋਈ ਰੋਲ ਨਹੀਂ, ਉਹ ਬਿਲਕੁਲ ਇੱਕ ਭੋਰਾ ਭਰ ਵੀ ਉਹਨਾਂ ਦਾ ਰੋਲ ਨਹੀਂ ਹੈਗਾ, ਅਹ ਉਹਨਾਂ ਦਾ ਕੋਈ ਦੋਸ਼ ਨਹੀਂ ਹੈਗਾ। ਪਰ ਉਹਨਾਂ ਨੇ ਨਾਲ ਹੀ ਇਹ ਕਿਹਾ ਕਿ ਉਹ ਜੋ ਵੀ ਜਾਂਚ ਪੁਲਿਸ ਕਰੇਗੀ ਉਹਨੂੰ ਪੂਰਾ ਸਹਿਯੋਗ ਦੇਣਗੇ ਦੇਣਗੇ ਅਦਾਲਤਾਂ ਤੇ ਉਹਨਾਂ ਨੂੰ ਪੂਰਾ ਭਰੋਸਾ, ਤੇ ਉਹਦੇ 'ਚ ਜਦੋਂ ਸਬੂਤ ਪੇਸ਼ ਹੋਣਗੇ ਤਾਂ ਉਹ ਨ- ਨਿਰਦੋਸ਼ ਸਾਬਤ ਹੋਣਗੇ। ਇਹ ਵੀ ਉਹਨਾਂ ਨੇ ਦਾਅਵਾ ਕੀਤਾ ਹੈ ਆਪਣੇ ਬਿਆਨ ਵਿੱਚ, ਤੇ ਉਹਨਾਂ ਨੇ ਆਪਣਾ ਜੋ ਬਿਆਨ ਦਿੱਤਾ ਹੈ ਉਹ ਵੀ ਅਸੀਂ ਤੁਹਾਨੂੰ ਸੁਣਾਉਣੇ ਆ। ਤੇ ਫਿਰ ਕੋਸ਼ਿਸ਼ ਕਰਾਂਗੇ ਜਿਹੜੇ ਜਿਹੜੇ ਅਹ, ਜਿਹੜੇ ਅਹ, ਜਿਹੜੇ ਲੜਕੀ ਦੇ ਭਰਾ ਨੇ ਜਿਹੜੇ ਕੇਸ ਕੀਤਾ ਹੈ, ਜਿਸ ਲੇਡੀ ਵਕੀਲ ਨੇ ਉਹਨਾਂ ਦੀ ਵਕਾਲਤ ਕੀਤੀ ਹੈ, ਉਹਦਾ ਬਿਆਨ ਵੀ ਸੁਣਾਵਾਂਗੇ ਤਾਂ ਕਿ ਬਰਾਬਰ ਤੇ ਜਿਹੜਾ ਉਹ ਪਤਾ ਲੱਗ ਜੇ ਵੀ ਉਹ ਕੀ ਕ- ਦੋਵਾਂ ਧਿਰਾਂ ਦਾ ਜਿਹੜਾ ਪੱਖ ਹੈ। ਸੋ ਭਾਈ Ranjit Singh Dhadrianwale ਦਾ ਪੱਖ ਕੀ ਹੈ, ਉਹ ਕੀ ਕਹਿੰਦੇ ਨੇ, ਉਹ ਤੁਹਾਨੂੰ ਅਸੀਂ ਸੁਣਾਉਣ ਲੱਗਿਆ, ਉਹਨਾਂ ਦਾ ਕੀ ਦਾਅਵਾ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਿਊਜ਼ ਸਾਰੇ ਪਾਸੇ ਚੱਲ ਰਹੀ ਹੈ ਕਿ ਭਾਈ ਰਣਜੀਤ ਸਿੰਘ ਉੱਤੇ ਰੇ+ਪ ਦਾ, ਕ+ਤ+ਲ ਦਾ ਮਾਮਲਾ ਦਰਜ ਕੀਤਾ ਗਿਆ। ਇਹ ਨਿਊਜ਼ ਹੈ ਹੀ ਇਦਾਂ ਦੀ ਹੈ, ਸਭ ਨੂੰ ਹੈਰਾਨ ਕਰ। ਮੈਨੂੰ ਵਿਰੋਧ ਕਰਨ ਵਾਲੇ ਖੁਸ਼ ਹੁੰਦੇ ਨੇ, ਪਿਆਰ ਕਰਨ ਵਾਲਿਆਂ ਦਾ ਕਿਤੇ ਨਾ ਕਿਤੇ ਦਿਲ ਦੁਖਦਾ ਹੈ, ਹੈਰਾਨ ਵੀ ਹੁੰਦੇ ਨੇ, ਤੇ ਮੈਂ ਖੁਦ ਵੀ ਬਹੁਤ ਹੈਰਾਨ ਹੋਇਆ। ਇਸ ਤਰ੍ਹਾਂ ਦਾ ਮਾਮਲਾ, ਇਸ ਤਰ੍ਹਾਂ ਦਾ ਇਲਜ਼ਾਮ ਜਿਹੜਾ ਉਹ ਮੇਰੇ ਤੇ ਲੱਗਿਆ। ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਹਾਂ, ਇਹਨੂੰ ਟਾਈਮ ਲੱਗ ਸਕਦਾ ਹੈ, ਕੁਝ ਦਿਨ, ਕੁਝ ਮਹੀਨੇ ਲੱਗ ਸਕਦੇ ਨੇ, ਪਰ ਇਹ ਕਲੀਅਰ ਹੋ ਜਾਏਗਾ ਵੀ ਇਹ ਇਲਜ਼ਾਮ ਹੈ। ਮੇਰੀ ਅੱਜ ਦੀ ਵੀਡੀਓ ਤੁਸੀਂ ਸਾਂਭ ਕੇ ਰੱਖਿਓ, ਕਿਉਂਕਿ ਇਨਵੈਸਟੀਗੇਸ਼ਨ ਹੋਣੀ ਹੈ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਮਾਣਯੋਗ ਹਾਈ ਕੋਰਟ ਦੇ ਕੋਲ ਪਰਿਵਾਰ ਗਿਆ ਹੈ। ਤੇਰਾਂ ਸਾਲ ਪਹਿਲਾਂ ਗੇਟ ਦੇ ਅੱਗੇ ਸੁਸਾਈਡ ਲੜਕੀ ਨੇ ਕੀਤਾ ਸੀ। ਮਾਮਲਾ ਕਲੋਜ਼ ਹੋ ਗਿਆ, ਸਾਰਾ ਕੁਝ ਉਹਦਾ ਇਨਵੈਸਟੀਗੇਸ਼ਨ ਹੋਈ ਉਸ ਵੇਲੇ ਵਿੱਚ।
ਤੇ ਹੁਣ ਉਹਨਾਂ ਨੇ ਦੁਬਾਰਾ, ਉਦੋਂ ਕਿਹਾ ਸੀ ਕੋਈ ਕਾਰਵਾਈ ਨਹੀਂ ਕਰਾਉਣੀ ਕਿਉਂਕਿ ਜਿੰਨੀ ਹੋਣੀ ਸੀ ਹੋ ਗਈ ਸੀ, ਸੁਸਾਈਡ ਵਿੱਚ ਕਿਸੇ ਉੱਤੇ ਕਤਲ ਦਾ ਮਾਮਲਾ ਦਰਜ ਨਹੀਂ ਸੀ ਹੋ ਸਕਦਾ। ਪਰ ਹੁਣ ਉਹ ਹਾਈ ਕੋਰਟ ਗਏ ਤੇ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ ਵੀ ਐਫ ਆਈ ਆਰ ਕਰਕੇ ਜਾਂਚ ਕਰੋ। ਐਫ ਆਈ ਆਰ ਹੋਈ ਹੈ ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ, ਇਨਵੈਸਟੀਗੇਸ਼ਨ ਪੁਲਿਸ ਨੇ, ਪ੍ਰਸ਼ਾਸਨ ਨੇ ਕਰਨੀ ਹੈ। ਤੇ ਮੈਂ ਆਪ ਸਾਰਿਆਂ ਸਾਹਮਣੇ ਬੇਨਤੀ ਕਰ ਰਿਹਾ, ਚਾਹੇ ਉਹ ਮੈਨੂੰ ਬੁਲਾ ਕੇ ਇਨਵੈਸਟੀਗੇਸ਼ਨ ਕਰ ਲੈਣ, ਚਾਹੇ ਮੇਰੇ ਕੋਲ ਆ ਕੇ ਇਨਵੈਸਟੀਗੇਸ਼ਨ ਕਰ ਲੈਣ, ਚਾਹੇ ਮੈਨੂੰ ਲਿਜਾ ਕੇ ਇਨਵੈਸਟੀਗੇਸ਼ਨ ਕਰ ਲੈਣ, ਕਿਸੇ ਵੀ ਤਰ੍ਹਾਂ ਦੀ ਇਨਵੈਸਟੀਗੇਸ਼ਨ ਇਸ ਕੇਸ ਵਿੱਚ ਹੋਏਗੀ, ਮੈਂ, ਸਾਡਾ ਸਾਰਾ Parmeshwar Duwar ਦਾ ਜਥਾ, ਸਾਰੇ ਅਸੀਂ ਇਹਦੇ ਵਿੱਚ ਪੂਰਾ ਸਹਿਯੋਗ ਕਰਾਂਗੇ। ਇੱਕ ਪਰਸੈਂਟ ਨਹੀਂ, ਦੋ ਸੌ ਪਰਸੈਂਟ ਅਸੀਂ ਸੱਚ ਕਹਿ ਰਹੇ ਹਾਂ ਕਿ ਕਿਸੇ ਤਰ੍ਹਾਂ ਦਾ ਵੀ ਸਾਡਾ ਇਹਦੇ ਵਿੱਚ ਕਸੂਰ ਨਹੀਂ ਨਿਕਲੇਗਾ। ਪੋਸਟਮਾਰਟਮ ਦੀ ਰਿਪੋਰਟ ਵਿੱਚ ਕੁਝ ਵੀ ਨਹੀਂ ਹੈਗਾ, ਕੋਈ ਰੇ+ਪ ਨਹੀਂ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਪਰ ਉਹਨਾਂ ਦੇ ਅੰਦਰ ਇੱਕ ਡਾਊਟ ਹੈ ਫੈਮਿਲੀ ਦੇ, ਕਿਤੇ ਸਾਡੀ ਬੱਚੀ ਨਾਲ ਇਦਾਂ ਤਾਂ ਨਹੀਂ ਸੀ ਹੋਇਆ, ਤੇ ਉਹਨਾਂ ਨੂੰ ਆਪਣਾ ਡਾਊਟ ਕਲੀਅਰ ਕਰਨਾ ਚਾਹੀਦਾ। ਚੰਗੀ ਗੱਲ ਹੈ, ਹਾਈ ਕੋਰਟ ਨੇ ਕਿਹਾ ਕਿ ਜਾਂਚ ਕਰ ਲਓ, ਐਫ ਆਈ ਆਰ ਕਰਕੇ ਜਾਂਚ ਕਰ ਲਓ। ਸੋ ਹੈਰਾਨੀ ਜਿੱਥੇ ਤੁਹਾਨੂੰ ਸਾਰਿਆਂ ਨੂੰ ਹੈ, ਉੱਥੇ ਮੈਨੂੰ ਵੀ ਹੈ। ਇਦਾਂ ਦਾ ਜਦੋਂ ਕੇਸ ਕਿਸੇ ਤੇ ਵੀ ਬਣਦਾ ਤੇ ਇੱਕਦਮ ਹੈਰਾਨ ਹੋ ਜਾਈਦਾ। ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ, ਕੁਝ ਦਿਨ ਹੋ ਸਕਦਾ ਕੁਝ ਮਹੀਨੇ ਸਾਨੂੰ ਵੇਟ ਕਰਨੀ ਪਵੇ ਤੇ ਆਪਣੇ ਆਪ ਸੱਚ ਸਾਹਮਣੇ ਆ ਜਾਏਗਾ। ਮੈਨੂੰ ਹਾਈ ਕੋਰਟ ਉੱਤੇ ਵੀ ਤੇ ਨਾਲ Punjab Police ਦੇ ਉੱਤੇ ਵੀ ਪੂਰਨ ਭਰੋਸਾ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ। Parmeshwar Duwar ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਗੇਟ ਦੇ ਅੱਗੇ ਉਹਨੇ ਲੜਕੀ ਨੇ ਸੁਸਾਈਡ ਕੀਤਾ ਸੀ ਤੇ ਆਪਣੇ ਆਪ ਆਉਣ ਵਾਲੇ ਦਿਨਾਂ 'ਚ ਇਹ ਗੱਲ ਕਲੀਅਰ ਹੋ ਜਾਏਗੀ। ਇੱਕ ਪਰਸੈਂਟ ਵੀ ਮੇਰਾ ਇੱਕ ਪਰਸੈਂਟ ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਕਸੂਰ ਨਹੀਂ ਨਿਕਲੇਗਾ। ਪਰ ਜਾਬਤਾ ਰੱਖਣ ਦੀ ਬੜੀ ਲੋੜ ਹੈ, ਕਿਉਂਕਿ ਇਹੋ ਜਿਹੇ ਸਮੇਂ ਇੱਕਦਮ ਪ੍ਰੈਸ਼ਰ ਹੋ ਜਾਂਦਾ ਬ੍ਰੇਨ ਤੇ, ਜਿਹੜੇ ਜਾਣਦੇ ਨੇ, ਜਿਹੜੇ ਸੁਣਦੇ ਨੇ ਵੀ ਆਹ ਕੀ ਹੋ ਗਿਆ। ਤੇ ਆਪ ਸਾਰਿਆਂ ਨੂੰ ਬੇਨਤੀ ਹੈ, ਆਪਾਂ ਜਾਬਤੇ 'ਚ ਰਹੀਏ, ਮਨ ਸ਼ਾਂਤ ਰੱਖੀਏ ਤੇ ਭਰੋਸਾ ਰੱਖੀਏ। ਕੁਝ ਦਿਨ ਲੱਗ ਸਕਦੇ ਨੇ, ਆਪਣੇ ਆਪ ਸਾਰਾ ਕੁਝ ਸਾਹਮਣੇ ਆ ਜਾਏਗਾ। ਵੀਡੀਓ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰਨੀ ਪੈਣੀ ਹੈ ਤਾਂ ਕਿ ਹਰ ਇੱਕ ਤੱਕ ਪਹੁੰਚ ਸਕੇ। ਤੇ ਨਿਊਜ਼ ਚੈਨਲਾਂ ਵਾਲਿਆਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ, ਭਰਾਵੋ, ਦੂਜਾ ਪੱਖ ਵੀ ਰੱਖਿਆ ਤੁਸੀਂ, ਮੈਂ ਸਾਰਾ ਕੁਝ ਲੋਕਾਂ ਸਾਹਮਣੇ, ਤੇ ਮੇਰੀ ਵੀਡੀਓ ਵੀ ਜ਼ਰੂਰ ਚਲਾ ਦਿਓ ਸਾਰੀ ਦੀ ਸਾਰੀ, ਤਾਂ ਜੋ ਪਤਾ ਲੱਗ ਸਕੇ ਕਿ ਸਾਡਾ ਪੱਖ ਕੀ ਹੈ। ਹਰ ਤਰ੍ਹਾਂ ਦਾ ਸਹਿਯੋਗ ਦੇਣ ਲਈ ਮੈਂ ਰੈਡੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਤੁਸੀਂ ਸੁਣਿਆ Dhadrianwale ਦਾ ਪੱਖ। ਉਹਨਾਂ ਦਾ ਇਹ ਦਾਅਵਾ ਕੀਤਾ ਕਿ ਉਹ ਬੇਕਸੂਰ ਨੇ, ਨਿਰਦੋਸ਼ ਨੇ। ਨਾਲ ਹੀ ਉਹਨਾਂ ਨੇ ਬਾਰ-ਬਾਰ ਇਹ ਦਾਅਵਾ ਕੀਤਾ ਕਿ ਉਹ ਲੜਕੀ ਨੇ Parmeshwar Duwar ਦੇ ਬਾਹਰ ਸੁਸਾਈਡ ਕੀਤਾ ਸੀ, ਜਦੋਂ ਕਿ ਜਿਹੜੀ ਪਟੀਸ਼ਨ ਦੇ ਵਿੱਚ ਜਾਂ ਜਿਹੜੇ ਵਕੀਲ ਸੀ ਉਹਨਾਂ ਦੇ, ਉਹਨਾਂ ਨੇ ਕਿਹਾ ਸੀ ਉਹਦੀ ਜਿਹੜੀ ਉਹ ਹਸਪਤਾਲ ਦੇ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਗਿਆ ਸੀ, ਉੱਥੇ ਜਾ ਕੇ ਪੂਰੀ ਹੋਈ ਸੀ। ਸੋ ਇਹ ਅਸਲੀਅਤ ਕੀ ਹੈ, ਤੱਥ ਕੀ ਹੈ? ਜਿਵੇਂ ਉਹ ਕਹਿ ਰਹੇ ਨੇ ਕਿ ਤਫਤੀਸ਼ ਚੋਂ, ਇਨਵੈਸਟੀਗੇਸ਼ਨ ਚੋਂ ਸਾਹਮਣੇ ਆ ਜਾਏਗਾ, ਵੀ ਜਾਣਗੇ ਤੱਥ ਜਾਂ ਹਕੀਕਤ ਕੀ ਹੈ, ਉਹ ਤਾਂ ਦੇਖਾਂਗੇ। ਤੇ ਜਿਹੜੇ ਵਕੀਲ ਹੈਗੇ ਨੇ ਉਸਦੇ, ਜੇ ਪਟੀਸ਼ਨਰ ਦੇ, ਪੀੜਤ ਧਿਰ ਦੇ, ਉਹ ਕੀ ਕਹਿੰਦੇ ਨੇ, ਆਪਾਂ ਉਸ ਨੂੰ ਵੀ ਸੁਣਨ ਦਾ ਦੇਖਦੇ ਹਾਂ। ਮੈਂ ਕੋਸ਼ਿਸ਼ ਕਰਦੇ ਹਾਂ ਜੇ ਉਹ ਮੇਰੇ ਕੋਲ ਅਵੇਲੇਬਲ ਹੋਵੇ ਤਾਂ ਉਸ ਨੂੰ ਵੀ, ਕਿਉਂਕਿ ਕਿਉਂਕਿ ਸਾਰੀ ਜਿਹੜੀ ਪਟੀਸ਼ਨ ਹੈ ਜਾਂ ਹਾਈ ਕੋਰਟ ਦੇ ਵਿੱਚ ਕੇਸ ਤਾਂ ਉਹਨਾਂ ਨੇ ਪਲੀਡ ਕੀਤਾ ਤੇ ਉਹਨਾਂ ਨੇ ਇਹ ਗੱਲ ਕਿਸੇ ਕਿਸੇ ਹੱਦ ਤੱਕ ਜੇ ਕਹਿ ਸਕਦੇ ਆ ਕਿ ਕਿਸੇ ਹੱਦ ਤੱਕ ਉਹਨਾਂ ਨੇ ਅਦਾਲਤ ਨੂੰ ਜਾਂ ਜਿਹੜੇ ਹਾਈ ਕੋਰਟ ਦਾ ਜਿਹੜੇ ਬੈਂਚ ਹੈ ਉੱਥੇ ਹੈਗਾ ਸੀਗਾ, ਸੀਜੇ ਦਾ ਬੈਂਚ ਸੀ ਉਹ, ਕਿ ਉਹਨੂੰ ਕਿਸੇ ਹੱਦ ਤੱਕ ਉਹਨਾਂ ਨੇ ਕਨਵਿੰਸ ਕਰਾ ਲਿਆ ਜਾਂ ਪ੍ਰਾਈਮਾ ਫੇਸੀ ਉਹਨਾਂ ਨੂੰ ਇਹ ਕਿ ਕਿ ਇਹਦੇ ਵਿੱਚ ਕੋਈ ਹੈਂਕੀ ਪੈਂਕੀ ਸੀਗੀ, ਤਾਂ ਹੀ ਜਿਹੜਾ ਉਹ ਹਾਈ ਕੋਰਟ ਨੇ ਸ਼ੱਕ ਦੀ ਬਿਨਾ ਤੇ ਉਹ ਜਿਹੜਾ ਕੇਸ ਹੈ ਉਹਦਾ ਕਿਹਾ ਕਿ ਕਾਰਵਾਈ ਕਰੋ, ਤੇ ਫਿਰ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ। ਤੇ ਹੁਣ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਜੇ ਉਹ ਕਿ ਉਹਨਾਂ ਦੀ ਜਿਹੜੀ ਆਪਣੀ ਉਹਦਾ ਪੱਖ ਹੈ ਜਿਹਨਾਂ ਨੇ ਪਟੀਸ਼ਨ ਪਾਈ ਹੈ, ਉਹ ਕਿੱਥੇ ਹੈ, ਕੀ ਹੈ, ਉਹ ਵੀ ਆਪਾਂ ਦੇਖਦੇ ਹਾਂ। ਇੱਕ ਮਿੰਟ, ਸਾਨੂੰ ਇਹ ਤੁਹਾਨੂੰ ਉਹਦਾ ਜਿਹੜਾ ਵੀਡੀਓ ਕੱਢ ਕੇ ਅਸੀਂ ਦਿਖਾਉਣੇ ਆ, ਤੇ ਉਹਨੇ ਚ ਫਿਰ ਮੈਂ ਇਹ ਦੱਸ ਦਿੰਨਾ ਕਿ ਕਿ ਹਾਈ ਕੋਰਟ ਦੇ ਵਿੱਚ ਡੀਜੀਪੀ ਪੰਜਾਬ ਵੱਲੋਂ ਜੋ ਦਾਇਰ ਕੀਤਾ ਗਿਆ ਜਵਾਬ ਇਸ ਕੇਸ ਬਾਰੇ, ਉਹਦੇ ਚ ਇਹ ਪ੍ਰਗਟਾਵਾ ਕੀਤਾ ਗਿਆ ਕਿ Punjab Police ਨੇ ਪਟਿਆਲਾ ਦੇ ਇੱਕ ਥਾਣੇ ਦੇ ਵਿੱਚ ਇਸ ਮਾਮਲੇ ਦੇ ਸੰਬੰਧ ਚ ਧਾਰਾ ਤਿੰਨ ਸੌ ਦੋ, ਤਿੰਨ ਸੌ ਛਿਹੱਤਰ ਤੇ ਪੰਜ ਸੌ ਛੇ ਅਧੀਨ ਕੇਸ ਦਰਜ ਕੀਤਾ। ਇਸ ਮਾਮਲੇ ਲੜਕੀ ਦੀ ਡੈਥ ਤੇ ਰੇ+ਪ ਦੇ ਮਾਮਲੇ 'ਚ, ਤੇ ਉਹਦੇ 'ਚ ਇੱਕ ਅਕਿਊਜ਼ਡ Ranjit Singh Dhadrianwale ਵੀ ਨੇ।
ਤੇ ਇਹ ਹਾਈ ਕੋਰਟ ਦੇ ਵਿੱਚ ਅਜੇ ਤੇ ਅਜੇ ਫਿਰ ਸੁਣਵਾਈ ਇਹਦੀ ਜਾਰੀ ਹੈ, ਹਾਈ ਕੋਰਟ 'ਚ ਸੁਣਵਾਈ ਬੰਦ ਨਹੀਂ ਹੋਈ, ਸੁਣਵਾਈ ਜਾਰੀ ਹੈ। ਤੇ ਹਾਈ ਕੋਰਟ ਨੇ ਹੀ ਇਹ ਕਿਹਾ ਕਿ ਇਹਦੀ ਐਫ I R ਦਰਜ ਕਰਕੇ ਤੇ ਇਹ ਪੁੱਛਗਿੱਛ ਕਰੋ, ਤਫਤੀਸ਼ ਕਰੋ। ਹੁਣ ਪੁਲਿਸ ਇਨਵੈਸਟੀਗੇਸ਼ਨ ਕਰੇਗੀ, ਤਫਤੀਸ਼ ਕਰੇਗੀ ਤੇ ਫਿਰ ਆਪਣੀ ਰਿਪੋਰਟ ਹਾਈ ਕੋਰਟ ਨੂੰ ਦੇਗੀ। ਤੇ ਉਸ ਨਵਨੀਤ ਕੌਰ ਵਕੀਲ ਦਾ ਨਾਂ ਹੈ, ਉਹ ਕੀ ਕਹਿੰਦੇ ਨੇ ਉਹਨਾਂ ਨੂੰ ਵੀ ਸੁਣ ਲੈਂਦੇ
परिवार वालों ने इल्ज़ाम लगाया था कि इसमें जहर देके हमारी बहन को, हमारी बेटी को Parmeshwar Duwar गुरुद्वारा में आ, बाबा Ranjit Singh Dhadrianwale द्वारा जहर दिया गया है और वही उसकी मौत का कारण है। और ये लड़की की अपनी डाइंग डिक्लेरेशन भी थी at the time of her death, उसने ये सब अनाउंस किया था मरते हुए, तो जिसकी वजह से पूरे परिवार ने बहुत प्रोटेस्ट भी किया था, लेकिन परिवार को बहुत ज़्यादा डराया गया और कुचल दिया गया उस टाइम और आगे नहीं आना दी, आने दिया गया। बट फिर भी परिवार ने हिम्मत नहीं हारी और कुछ टाइम बाद इसमें कंप्लेंट्स की, जो कि सभी हायर अथॉरिटीज़ को कंप्लेंट की गई थी। और इस कंप्लेंट के बावजूद भी इसमें पुलिस ऑफिशियल्स ने कोई एक्शन नहीं लिया और इसको ऐसे ही एक रैंडम सी इंक्वायरी करके इन कंप्लेंट्स को दबा दिया गया। तो वो बारह साल तक इस केस में जस्टिस की आस लगाए बैठे थे। तो हमने जब ये मामला अपने ऑनरेबल चीफ जस्टिस जी के संज्ञान में लाए तो उन्होंने इसमें देखा कि किस तरीके से इस केस में लीगल कोताहियां बरती गई हैं और इसमें लैंडमार्क जजमेंट है Lalita Kumari versus state of U P, जिसमें ये मैंडेटरी ड्यूटी तय की गई है पुलिस ऑफिशियल्स की कि कोई भी कंप्लेंट आपके पास आती है जो कि एक कॉग्निजेबल ऑफेंस की है, सबसे पहले आप एफ आई आर नोट करेंगे और उसके बाद आप इन्वेस्टिगेशन स्टार्ट करेंगे। हाउएवर इस केस में बिल्कुल ही अपोजिट हुआ, पुलिस अपने आप ही इसमें कोर्ट बन गई, अपने आप ही इसमें जज बन गई और थोड़ी सी इंक्वायरी करके इस केस को क्लोज कर दिया गया। इसमें कभी भी प्रॉपर इन्वेस्टिगेशन नहीं की गई, कभी भी एफ आई आर नहीं की गई।
मैम, आज जो एफिडेविट फाइल किया गया है उसमें क्या कुछ डी जी पी की ओर से बताया?
आज के एफिडेविट में उन्होंने जो दो लीगल ऑफिसर्स थे जिनके बिहाफ पे उन्होंने पाया है कि लीगल कोताहियां बरती गई हैं, उनके खिलाफ।
ਹਾਂ। ਅਜੇ ਪੂਰੀ ਨਹੀਂ ਹੋਈ ਇਹ, ਮੈਂ ਬਾਕੀ ਸੁਣਾਉਣਾ ਤੁਹਾਨੂੰ, ਉਹ ਉਹਦੇ ਚੋਂ ਬੰਦ ਹੋ ਗਿਆ।
ਤੇ ਕਿਹੜੇ ਦੋਸਤ ਸੀ, ਹਰਸ਼ਵਾਬ ਦੇ ਕਿ ਸਟਾਫ ਚ?
ਹੂੰ।
ਸਟਾਫ ਚ।
ਹਰਸ਼।
ਅਹ ਮੈਂ ਤੁਹਾਨੂੰ ਫਿਰ ਇਹ ਦੱਸ ਦਿਆਂ ਉਨੀ ਦੇਰ ਕਿ ਇਹ ਅਹ, ਦੋ ਹਜ਼ਾਰ ਬਾਰਾਂ, ਅਪ੍ਰੈਲ ਦੋ ਹਜ਼ਾਰ ਬਾਰਾਂ ਦੀ ਘਟਨਾ ਹੈ ਤੇ ਇੰਨੇ ਸਾਲਾਂ ਬਾਅਦ ਇਹ ਅਹ, ਕੇਸ ਦਰਜ ਹੋਇਆ ਤੇ ਸੱਤ ਦਸੰਬਰ ਨੂੰ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ ਅਹ, Patiala Poice ਨੇ।
विशेष हालातों में अ, मौत हो गई थी और परिवार वालों ने इल्जाम लगाया था कि
जो एफिडेविट फाइल किया गया है, उसमें क्या कुछ डी जी पी की ओर से बताया?
आज के एफिडेविट में उन्होंने जो दो लीगल ऑफिसर्स थे, जिनके बिहाफ पे उन्होंने अ, पाया है कि लीगल कोताहियां बरती गई हैं, उनके खिलाफ शो कॉज नोटिस जारी करके उनको डिपार्टमेंटल इंक्वायरी के लिए नोटिस जारी किया गया है। और इसमें जो एफ आई आर है, वो अगेंस्ट बाबा ट- Ranjit Singh Dhadrianwale under section three zero two, three seventy six and five zero six I P C के अगेंस्ट कर दी गई है।
अ, कल भी मामले की सुनवाई होनी है, क्या कुछ?
जी बिल्कुल, इसमें अब जो फर्दर प्रोसीडिंग्स के लिए कल पे केस रखा गया है, जो फर्दर सुनवाई कल होगी।
ਸੋ ਇਹ ਹੈ ਅਹ, ਵਕੀਲ ਦਾ ਪੱਖ ਜਿਹੜਾ ਕਿ ਉਹਨਾਂ ਨੇ ਰੱਖਿਆ। ਸੋ ਦੋ ਹਜ਼ਾਰ ਬਾਰਾਂ ਦੀ ਅਪ੍ਰੈਲ ਦੀ ਇਹ ਮਹੀਨੇ ਦੀ ਘਟਨਾ ਹੈ। ਅਹ, ਅਠਾਈ ਸਾਲ ਦੀ ਉਮਰ ਸੀ ਲੜਕੀ ਦੀ ਤੇ ਉਸ ਵੇਲੇ ਇਹਨਾਂ ਦਾ ਕਹਿਣਾ ਹੈ, ਦਾਅਵਾ ਇਹ ਹੈਗਾ ਕਿ ਦਫਾ ਇੱਕ ਸੌ ਚੁਹੱਤਰ ਦੇ ਬਿਆਨ ਹੋ ਗਏ ਸੀ ਤੇ ਉਸ ਤੇ ਕੇਸ ਕੋਈ ਨਹੀਂ ਸੀ ਦਰਜ ਕੀਤਾ ਗਿਆ ਤੇ ਅਹ, ਕਿਉਂਕਿ ਉਹਨਾਂ ਨੇ ਬਿਆਨ ਦਿੱਤੇ ਸੀ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਨੀ। ਉਹਨਾਂ ਦਾ ਇਹ ਦਾਅਵਾ ਹੈ ਢੱਡਰੀਆਂ ਵਾਲੇ ਦੇ ਵਕੀਲ ਦਾ। ਪਰ ਜੋ ਕੁਝ ਹੁਣ ਲੇਟੈਸਟ ਹੈ ਕਿ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ ਤੇ ਪੁਲਿਸ ਹੁਣ ਅਗਲੀ ਕਾਰਵਾਈ ਕਰੇਗੀ। ਉਹਨਾਂ ਦੋ ਪੁਲਿਸ ਅਫਸਰਾਂ ਨੂੰ ਸ਼ੋਕਾਜ਼ ਨੋਟਿਸ ਜਾਰੀ ਕੀਤੇ ਜਿਨ੍ਹਾਂ ਨੇ ਉਸ ਮੌਕੇ ਪ੍ਰੋਪਰ ਕਾਰਵਾਈ ਨਹੀਂ ਕੀਤੀ। ਤੇ ਹੁਣ ਦੇਖਦੇ ਆ ਅਹ ਪੁਲਿਸ ਦੀ ਕਾਰਵਾਈ ਚੋਂ, ਪੁਲਿਸ ਦੀ ਇਨਵੈਸਟੀਗੇਸ਼ਨ ਚੋਂ, ਪੁਲਿਸ ਦੀ ਜਾਂਚ ਤੋਂ ਕੀ ਸੱਚ ਸਾਹਮਣੇ ਆਉਂਦਾ ਹੈ, ਪੁਲਿਸ ਕੀ ਕਾਰਵਾਈ ਕਰਦੀ ਹੈ ਤੇ ਫਿਰ ਉਸ ਦਾ ਅਦਾਲਤ ਦੇ ਵਿੱਚ ਅਹ, ਕੀ ਨਿਬੇੜਾ ਹੁੰਦਾ ਹੈ, ਇਹ ਸਾਨੂੰ ਅਹ, ਉਡੀਕ ਰਹੇਗੀ। ਅਹ, ਉਨੀ ਦੇਰ ਲਈ ਅਸੀਂ ਅਹ, ਇਹ ਦੱਸ ਦਈਏ ਕਿ ਇਹ ਸਾਰੀ ਜਾਣਕਾਰੀ ਅਸੀਂ ਇਹਦੇ ਵੇਰਵਾ ਅਹ, ਜਿਹੜਾ ਹੈ, ਇੱਥੋਂ ਤੱਕ ਕਿ ਜਿਹੜੀ ਹਾਈ ਕੋਰਟ ਦੇ ਵਿੱਚ ਜਿਹੜਾ ਪਟੀਸ਼ਨ ਦੀ ਕਾਪੀ ਜਾਂ ਜੱਜਮੈਂਟ ਦੀ ਕਾਪੀ, ਉਹ ਵੀ ਅਸੀਂ ਆਪਣੀ ਵੈਬਸਾਈਟ babushahi dot com, babushahi dot in ਤੇ ਬਾਬੂਸ਼ਾਹੀ ਹਿੰਦੀ ਡਾਟ ਕਾਮ ਤੇ ਸ਼ੇਅਰ ਕਰਾਂਗੇ। ਉੱਥੋਂ ਤੁਸੀਂ ਪੂਰੀ ਇਹਦੀ ਹੋਰ ਵੇਰਵਾ ਵੀ ਪੜ੍ਹ ਸਕਦੇ ਹੋ। ਬਾਬੂਸ਼ਾਹੀ ਨੈਟਵਰਕ ਨਾਲ ਜੁੜੇ ਰਹੋ। ਬਹੁਤ ਮਿਹਰਬਾਨੀ।